ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਬਈ, ਹੁਣ ਮਾਝੇ ਦੀ ਮੈਲ੍ਹ ਫੁਕਰੇ ਜਰਨੈਲ ਨਸ਼ਾ ਤਸਕਰ ਮਜੀਠੀਏ ਤੇ ਅੰਮ੍ਰਿਤਸਰ ਦੀ ਪੁਲਿਸ ਨੇ ਇੱਕ ਹੋਰ ਸ਼ਿਕੰਜਾ ਕੱਸਤਾ। ਉਹ ਸ਼ਿਕੰਜਾ ਕੀ ਹੈ, ਧਿਆਨ ਨਾਲ ਸੁਣਿਓ। ਜਿੱਦਣ ਈਡੀ ਨੇ ਰੇਡ ਮਾਰੀ ਹੈ ਮਜੀਠੇ ਦੇ ਘਰ ਵਿੱਚ ਜਾ ਕੇ, ਜਾਣੀ ਕਿ ਬਿਕਰਮ ਮਜੀਠੀਏ ਦੇ ਘਰ, ਉਦਣ ਕਹਿੰਦੇ ਸਰਕਾਰੀ ਕੰਮਕਾਜ ਕਰਨ ਵਿੱਚ ਵਿਘਨ ਪਾਇਆ ਮਜੀਠੀਏ ਨੇ ਤੇ ਮਜੀਠੀਏ ਦੇ ਪਰਿਵਾਰ ਨੇ, ਤੇ ਇਹਦੇ ਸਬੰਧ ਵਿੱਚ ਇੱਕ ਪਰਚਾ ਹੋਰ ਹੋ ਗਿਆ ਤੇ ਇਹ ਸ਼ਿਕੰਜਾ ਕੱਸਿਆ ਗਿਆ। ਹੁਣ ਇਹ ਵੱਖਰਾ ਕੇਸ ਹੈ। ਇਹਦੇ ਵਿੱਚ ਇਲਜ਼ਾਮ ਕੀ ਲੱਗੇ ਨੇ ਕਿ ਜਦੋਂ ਈਡੀ ਗਈ ਮਜੀਠੀਏ ਦੇ ਘਰ, ਸਰਕਾਰੀ ਅਫਸਰਾਂ ਨੂੰ, ਈਡੀ ਦੀ ਟੀਮ ਨੂੰ ਉਲਝਾਇਆ ਗਿਆ। ਕੋਈ ਦਸਤਾਵੇਜ਼ ਸੀ ਜਿਹੜੇ ਇਹਦੇ ਚਮਚੇ ਸੀ, ਉੱਥੋਂ ਲੈ ਕੇ ਦੌੜ ਗਏ। ਇਦਾਂ ਦੀ ਕੁਝ ਖਬਰ ਹੈ। ਜਾਣੀ ਕਿ ਹਰਾਸਮੈਂਟ ਕੀਤਾ ਈਡੀ ਨੂੰ, ਅੰਦਰ ਨਹੀਂ ਵੜਨ ਦਿੱਤਾ। ਫਿਰ ਬਾਅਦ ਵਿੱਚ ਕਹਿੰਦੇ ਕੰਧਾਂ ਟੱਪ ਕੇ ਅਫਸਰ ਅੰਦਰ ਵੜੇ, ਅੰਦਰੋਂ ਜਾ ਕੇ ਗੇਟ ਖੋਲ੍ਹਿਆ। ਇਹ ਜਾਣੀ ਕਿ ਸਰਕਾਰੀ ਕੰਮਾਂ ਦੇ ਵਿੱਚ ਵਿਘਨ ਪਾਇਆ ਗਿਆ ਮਜੀਠੀਏ ਵੱਲੋਂ। ਜਿਹੜੇ ਕਹਿੰਦੇ ਅਸੀਂ ਕੋਆਪਰੇਟ ਕੀਤਾ ਹੈ ਜੀ। ਆ ਬੀਬੀ ਮਜੀਠੀਆ ਜਦੋਂ ਸਾਹਮਣੇ ਆ ਕੇ ਉਹ ਜਿਵੇਂ ਭੰਗ ਪੀਤੀ ਹੁੰਦੀ ਹੈ, ਕਿੱਦਾਂ ਉਹ ਟਰੋਲ ਵੀ ਕੀਤਾ ਲੋਕਾਂ ਨੇ। ਉਹ ਕਹਿੰਦੇ ਸੀ ਅਸੀਂ ਤਾਂ ਕੋਆਪਰੇਟ ਕੀਤਾ, ਅਸੀਂ ਤਾਂ ਕੋਈ ਦਿੱਕਤ ਖੜ੍ਹੀ ਨਹੀਂ ਕੀਤੀ, ਅਸੀਂ ਤਾਂ ਕੋਈ ਰੁਕਾਵਟ ਨਹੀਂ ਪਾਈ। ਤੇ ਪਰ ਅਗਲਿਆਂ ਕੋਲੇ ਵੀਡੀਓ ਸੀ, ਅਗਲਿਆਂ ਨੇ ਵੀਡੀਓ ਜਿਹੜੀਆਂ ਸੀ ਉਹ ਜੱਜ ਸਾਹਿਬ ਨੂੰ ਵੀ ਜਾ ਕੇ ਦਿਖਾਤੀਆਂ ਤੇ ਜਿਹੜਾ ਪਰਚਾ ਮੁਕੱਦਮਾ ਕੀਤਾ ਉਹਦੇ ਨਾਲ ਪ੍ਰੂਫ ਵੀ ਲਾਤੇ ਵੀ ਆਹ ਮਜੀਠੀਏ ਦੇ ਘਰ ਵਿੱਚ ਜਾਣੀ ਕਿ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਈ ਗਈ, ਐਦਾਂ ਗੁੰਡਾਗਰਦੀ ਕੀਤੀ ਗਈ। ਇਹ ਮੁਕੱਦਮਾ ਦਰਜ ਹੋ ਗਿਆ, ਪਰਚਾ ਦਰਜ ਹੋ ਗਿਆ। ਹੁਣ ਇਹਦੇ ਵਿੱਚ ਹੋਣਾ ਕੀ ਹੈ, ਇਹ ਧਿਆਨ 'ਚ ਰੱਖਿਓ। ਇਹਦੇ ਵਿੱਚ ਇਹ ਹੋਣਾ ਹੈ ਵੀ ਜਿੰਨੇ ਵੀ ਸਬੂਤ ਮਜੀਠੀਏ ਦੇ ਘਰ ਵਿੱਚ ਸੀ, ਉਹਨਾਂ ਨੂੰ ਖੁਰਦ-ਬੁਰਦ ਕਰਨ ਖਾਤਰ ਈਡੀ ਦੇ ਸਟਾਫ ਨਾਲ, ਸਰਕਾਰੀ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਮਜੀਠੀਏ ਨੇ ਕੀਤੀ। ਇਹ ਇਹਦੇ ਵਿੱਚੋਂ ਬਹੁਤ ਵੱਡਾ ਸਬੂਤ ਤੱਥ ਨਿਕਲਦਾ। ਹੋਇਆ ਵੀ ਇਦਾਂ ਹੀ ਹੈ, ਕਿਉਂਕਿ ਜਿਹੜੇ ਚਿੱਟੇ ਦੇ ਵਪਾਰੀ ਹੋਣ, ਉਹ ਹੰਢੇ ਹੋਏ ਹੁੰਦੇ ਨੇ ਵੀ ਕਿੱਦਾਂ ਭੁਲੇਖਾ ਦੇਣਾ, ਕਿੱਦਾਂ ਉਲਝਾਉਣਾ, ਕਿੱਦਾਂ ਮੂਰਖ ਬਣਾਉਣਾ। ਇਦਾਂ ਹੀ ਹੋਇਆ।
ਪਰ ਗੱਲ ਚੇਤੇ ਰੱਖਿਓ, ਮੈਂ ਬਹੁਤ ਵਾਰੀ ਗੱਲ ਕਹੀ ਹੈ, ਜੇ 100 ਬੰਦਾ ਪੁਲਿਸ ਦਾ ਨਾ, ਉਹਦੇ ਵਿੱਚੋਂ 20 ਬੰਦੇ, 30 ਬੰਦੇ, ਅੱਧੇ ਮਾੜੇ ਹੋਣਗੇ, ਮੰਨ ਲੈਂਦੇ ਹਾਂ, ਪਰ 50 ਬੰਦੇ ਫੇਰ ਵੀ ਜਾਗਦੀ ਜ਼ਮੀਰ ਵਾਲੇ, ਜਾਂ ਤੁਸੀਂ 50 ਛੱਡੋ, 10-15 ਤਾਂ ਜਾਗਦੀ ਜ਼ਮੀਰ ਵਾਲੇ ਜ਼ਰੂਰ ਹੁੰਦੇ ਨੇ, ਉਹ ਕਦੇ ਵੀ ਬਖਸ਼ਣਗੇ ਨਹੀਂ। ਇਹ ਗੱਲ ਮੈਂ ਅੱਜ ਕਿਉਂ ਕੀਤੀ ਹੈ, ਇਹਨੂੰ ਘੁਮਾ ਫਿਰਾ ਕੇ ਜਿਹੜੇ ਤੰਜ ਕਸੇ ਜਾਂਦੇ ਨੇ, ਨਹੀਂ ਜੀ ਸਰਕਾਰ ਬਦਲਾਖੋਰੀ ਦੀ ਨੀਤੀ ਤੇ ਹੈ, ਐਵੇਂ ਮਜੀਠੀਏ ਨੂੰ ਉਲਝਾਇਆ ਜਾ ਰਿਹਾ, ਇਹ ਗੱਲਬਾਤ ਚੱਲ ਰਹੀ ਹੈ। ਪਰ ਜਿਹੜਾ ਅਸਲ ਤੱਥ ਹੁੰਦਾ ਨਾ, ਉਹਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਿਆ ਕਰੋ ਵੀ ਕਿਸੇ ਵੀ ਬੰਦੇ ਨੂੰ ਹੱਕ ਨਹੀਂ ਹੈਗਾ, ਜੇ ਕੋਈ ਸਰਕਾਰੀ ਆਫੀਸਰ ਕਿਸੇ ਦੇ ਘਰ ਜਾਂਦਾ ਹੈ ਤੇ ਉਹਨੂੰ ਸਰਕਾਰੀ ਜਿਹੜਾ ਕੰਮ ਹੁੰਦਾ ਉਹਨੂੰ ਉਹ ਕੰਮ ਕਰਨ ਦਿਓ, ਕੋਆਪਰੇਟ ਕਰਨ ਦਿਓ, ਉਹਦੇ ਨਾਲ ਕੋਆਪਰੇਟ ਕਰੋ। ਜੇ ਤੁਸੀਂ ਸੱਚੇ ਹੋ ਤੁਹਾਨੂੰ ਕੁਝ ਨਹੀਂ ਹੋਣਾ, ਜੇ ਝੂਠੇ ਹੋ ਤੁਸੀਂ ਰੌਲਾ ਪਾਉਂਦੇ ਹੋ, ਤੁਸੀਂ ਉਲਝਾਉਂਦੇ ਹੋ। ਇਹਦਾ ਮਤਲਬ ਇਹ ਹੈ, ਹੁਣ ਜਿਹੜੇ ਬੰਦੇ ਕਹਿੰਦੇ ਅਸੀਂ ਸਿਆਣੇ ਆ, ਅਸੀਂ ਮਾਝੇ ਦੇ ਜਰਨੈਲ ਆ, ਅਸੀਂ ਤਾਂ ਪੰਥਕ ਆ, ਮਤਲਬ ਫਿਰ ਤੁਸੀਂ ਸੱਚੇ ਹੋ। ਜੇ ਸੱਚੇ ਹੋ ਫਿਰ ਤੁਸੀਂ ਧੱਕਾ ਮੁੱਕੀ ਕਿਉਂ ਕੀਤੀ? ਕਿਉਂ ਤੁਸੀਂ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ, ਰੁਕਾਵਟਾਂ ਪਾਈਆਂ, ਫਿਰ ਕਿਉਂ ਕੀਤਾ? ਅੱਛਾ, ਹੁਣ ਜਿਹੜਾ ਇਹ ਪਰਚਾ ਹੋਇਆ ਨਾ, ਇਹ ਪਰਚੇ ਤੇ ਛਿੱਤਰ ਜ਼ਰੂਰ ਫਿਰੂਗਾ, ਇਹ ਗੱਲ ਚੇਤੇ ਰੱਖਿਓ। ਕਦੋਂ ਫਿਰੂਗਾ? ਜਦੋਂ ਕਿਤੇ 2-4 ਸਾਲ ਬਾਅਦ ਮਜੀਠੀਆ ਬਾਹਰ ਆਊਗਾ। ਪਹਿਲੀ ਗੱਲ ਤਾਂ ਆਉਂਦਾ ਨਹੀਂ, ਜਿਵੇਂ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਲਈ ਬੈਠੇ ਨੇ, ਤੀਜੀ ਵਾਰੀ NSA ਲਾਤੀ, ਚੌਥੀ ਵਾਰੀ ਵੀ ਲੱਗੂ, ਤੇ ਜਦੋਂ ਫੇਰ ਬੁੜਕੂਗਾ ਫੇਰ ਅਗਲੇ ਲਿਆਉਣਗੇ, ਆ ਜਾ ਬਈ ਅੰਮ੍ਰਿਤਸਰ ਅਜਨਾਲੇ ਵਾਲਾ ਜਿਹੜਾ ਕੇਸ ਹੈ ਉਧਰ ਤੇਰੀ ਪੁੱਛਗਿੱਛ ਕਰਨੀ ਹੈ। ਇਦਾਂ ਹੀ ਮਜੀਠੀਏ ਨਾਲ ਹੋਣਾ, ਉਧਰੋਂ ਖਹਿੜਾ ਛੁੱਟੂ ਫਿਰ ਇੱਧਰ ਆ ਜਾਊ। ਅੱਛਾ, ਅੱਜ ਇੱਕ ਫੋਨ ਕੀਤਾ, ਕਹਿੰਦੇ 3 ਪਰਚੇ ਹੋਰ ਹੋਣੇ ਆ। ਉਹ ਪਰਚੇ ਕਾਹਦੇ ਆ? ਉਹ ਕਹਿੰਦੇ ਫੋਨ ਫਾਨ ਜਿਹੜੇ ਇੱਕ ਦੂਜੇ ਰਿਸ਼ਤੇਦਾਰ ਦੇ ਫੜ ਕੇ ਵਰਤੇ ਸੀ, ਉਹ ਨੰਬਰ ਡਿਟੇਲ ਸਾਰੀ ਕਢਾ ਲਈ ਹੈ। ਪੁੱਛਗਿੱਛ ਉਹਨਾਂ ਦੀ ਹੋ ਰਹੀ, ਅਗਲੇ ਪਿੱਟੀ ਜਾਂਦੇ ਆ ਵੀ ਸਾਨੂੰ ਵੀ ਫਸਾਤਾ। ਜਾਣੀ ਕਿ ਇਹ ਮਾਝੇ ਦੀ ਮੈਲ ਜਿਹੜੀ ਆ ਨਾ, ਹੁਣ ਚੰਗੀ ਤਰ੍ਹਾਂ ਪਿੰਡੇ ਤੋਂ ਲਾਹੁਣਗੇ ਅਗਲੇ, ਪਾਣੀ ਨਾਲ ਨਹੀਂ, ਪਟਾ ਫੇਰ ਕੇ ਲਾਹੁਣਗੇ, ਛਿੱਤਰ ਫੇਰ ਕੇ ਲਾਹੁਣਗੇ ਅਗਲੇ। ਉਹ ਜਿਵੇਂ ਪਸ਼ੂਆਂ ਦੇ ਖਰਖਰਾ ਨਹੀਂ ਕਰਦੇ ਹੁੰਦੇ, ਬਲਦ ਦੇ ਜਾਂ ਘੋੜੇ ਦੇ ਕਰਦੇ ਹੁੰਦੇ ਆ, ਪਟੇ ਨਾਲ ਉਦਾਂ ਖਰਖਰਾ ਹੁੰਦਾ, ਸਾਰੀ ਮੈਲ ਪੱਟ ਦਿੰਦੇ ਆ ਅਗਲੇ। ਕੱਲੀ ਮੈਲ ਕੀ, ਜਿਹੜੇ ਖਚਰੇ ਦੇ ਜਾਂ ਘੋੜੇ ਦੇ ਵਾਲ ਹੁੰਦੇ ਨੇ, ਖਰਖਰਾ ਉਹ ਵੀ ਪੱਟ ਦਿੰਦਾ ਤੇ ਪਟਾ ਤਾਂ ਚਮੜੀ ਉਧੇੜ ਦਿੰਦਾ। ਹੁਣ ਇਹ ਮਜੀਠੀਏ ਨਾਲ ਇਦਾਂ ਹੋਣਾ ਹੈ।
ਇਹ ਮੈਂ ਤਾਂ ਕਿਹਾ ਜੀ, ਇਹ ਕਹਿੰਦੇ ਅਸੀਂ ਪੰਥਕ ਹਾਂ, ਅਸੀਂ ਅਕਾਲੀ ਹਾਂ, ਸਾਡੇ ਸਿਰ ਤੇ ਪੱਗ ਹੈ, ਦਾੜ੍ਹੀ ਹੈ, ਅਸੀਂ ਸਿਆਣਪ ਰੱਖਦੇ ਹਾਂ। ਤੇ ਇਹ ਸਿਆਣਪ ਦੀ ਨਿਸ਼ਾਨੀ ਹੈ ਵੀ ਸਰਕਾਰੀ ਕੰਮ ਵਿੱਚ ਵਿਘਨ ਪਾਇਆ ਤੇ ਤੁਹਾਡੀ ਅਕਲ ਪੱਠੇ ਚਰਨ ਗਈ, ਕੰਮ ਲਿਆ ਨਹੀਂ, ਦਾਲ ਵਿੱਚ ਕਾਲਾ ਸੀ, ਆਪਣੇ ਗੁਨਾਹ ਛੁਪਾਉਣ ਵਾਸਤੇ ਈਡੀ ਨੂੰ ਉਲਝਾ ਕੇ ਰੱਖਿਆ, ਜਾਣੀ ਕਿ ਇਹ ਦੁਬਾਰਾ ਛਿੱਤਰ ਫਿਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।